ਇੱਕ ਔਰਤ ਦਾ ਜਣੇਪਾ ਹੋਣ ਤੋਂ ਬਾਅਦ ਅਚਾਨਕ ਹਾਲਤ ਵਿਗੜ ਗਈ ਅਤੇ ਕਰੀਬ 8 ਦਿਨ ਇਲਾਜ ਅਧੀਨ ਰਹਿਣ ਤੋਂ ਉਪਰੰਤ ਔਰਤ ਦੀ ਮੌਤ ਹੋ ਗਈ। ਉੱਥੇ ਹੀ ਮ੍ਰਿਤਕ ਔਰਤ ਦੇ ਪਰਿਵਾਰ ਵਾਲਿਆਂ ਨੇ ਲਾਸ਼ ਨੂੰ ਬਟਾਲਾ ਦੇ ਗਾਂਧੀ ਚੌਂਕ ਵਿੱਚ ਰੱਖ ਰੋਸ ਪ੍ਰਦਰਸ਼ਨ ਕੀਤਾ। ਮ੍ਰਿਤਕਾ ਦੇ ਪਤੀ ਅਤੇ ਰਿਸ਼ਤੇਦਾਰਾਂ ਨੇ ਦੋਸ਼ ਲਗਾਇਆ ਕਿ 1 ਜਨਵਰੀ ਨੂੰ ਜਣੇਪੇ ਲਈ ਉਕਤ ਔਰਤ ਨੂੰ ਕਾਦੀਆਂ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਸੀ ਤੇ ਜਣੇਪੇ ਆਪਰੇਸ਼ਨ ਦੌਰਾਨ ਲਾਈਟ ਬੰਦ ਹੋ ਗਈ ਤੇ ਡਾਕਟਰਾਂ ਨੇ ਮੋਬਾਈਲ ਦੀ ਲਾਈਟ ਜਗਾ ਕੇ ਆਪਰੇਸ਼ਨ ਕੀਤਾ, ਜਿਸ ਤੋਂ ਬਾਅਦ ਔਰਤ ਦੀ ਹਾਲਤ ਵਿਗੜ ਗਈ ਅਤੇ ਡਾਕਟਰਾਂ ਨੇ ਉਹਨਾਂ ਨੂੰ ਜਲੰਧਰ ਰੈਫਰ ਕਰ ਦਿੱਤਾ, ਪਰ ਜਲੰਧਰ ਦੇ ਹਸਪਤਾਲ ਤੇ ਡਾਕਟਰਾਂ ਨੇ ਅੰਮ੍ਰਿਤਸਰ ਭੇਜ ਦਿੱਤਾ। ਮ੍ਰਿਤਕ ਦੇ ਪਤੀ ਨੇ ਕਿਹਾ ਕਿ ਉਸ ਦੀ ਪਤਨੀ ਦੀ ਹਾਲਤ ਦਿਨੋ ਦਿਨ ਵਿਗੜ ਕੇ ਰਾਤ ਉਸ ਦੀ ਮੌਤ ਹੋ ਗਈ। ਉਹਨਾਂ ਕਿਹਾ ਕਿ ਡਾਕਟਰਾਂ ਦੀ ਗਲਤੀ ਦੇ ਨਾਲ ਉਹਨਾਂ ਦੀ ਪਤਨੀ ਦੀ ਮੌਤ ਹੋਈ ਹੈ। ਉਹਨਾਂ ਮੰਗ ਕੀਤੀ ਕਿ ਕਾਦੀਆਂ ਹਸਪਤਾਲ ਦੇ ਡਾਕਟਰ ਵਿਰੁੱਧ ਕਾਰਵਾਈ ਕੀਤੀ ਜਾਵੇ।
ਓਕੇ ਭਾਜੀ, ਕੀ ਨਾਮ ਤੇ ਤੁਹਾਡਾ?
ਭਾਈ ਸਾਹਿਬ।
ਅੱਛਾ ਸਾਹਿਬ, ਕਿੰਨਾ ਚਿਰ ਵਿਆਹ ਨੂੰ ਹੋਇਆ?
ਵਿਆਹ ਨੂੰ ਸਰ ਹੋ ਗਏ ਆ 3-4 ਸਾਲ ਕੁ ਹੋਈ ਗਏ ਹੋਣੇ ਆ। ਹਾਂਜੀ।
ਕੀ ਗੱਲ ਕੀ ਵਾਪਰੀ ਜਿਹੜਾ ਧਰਨਾ ਲਾਉਣਾ ਪਿਆ?
ਗੱਲ ਸਰ, 1 ਤਰੀਕ ਨੂੰ ਮੇਰੇ ਡਿਲੀਵਰੀ ਹੋਣੀ ਨਾਲ ਦੀ ਤੇ ਉਹ ਉੱਥੇ ਆਪਣੇ ਕਾਦੀਆਂ ਸਿਵਲ ਹਸਪੀਟਲ ਜਿਹੜੇ ਦਾਖਲ ਦਾਖਲ ਕਰਾਇਆ ਨਾ ਮਤਲਬ।
ਹੌਸਲੇ ਹੌਸਲੇ ਗੱਲ ਕਰ, ਕੋਈ ਨਹੀਂ, ਗਾਲੀ ਨਾ ਕਰ।
ਤੇ ਉਹ ਸਰ ਉੱਥੇ ਲਾਈਟਾਂ ਲੂਟਾਂ ਹੈ ਨਹੀਂ ਗਿਆ, ਇਨਵਰਟਰ ਜਿਹੜੇ ਜਨਰੇਟਰ ਕੁਛ ਮਸ਼ੀਨਾਂ ਹੈ ਹੀ ਨਹੀਂ ਸਰ। ਉਹਨਾਂ ਨੇ ਟਾਰਚਾਂ ਮਾਰ ਕੇ ਤੇ ਆਪਰੇਸ਼ਨ ਕੀਤਾ ਤੇ ਨਾੜ ਨੂੜ ਕਰਤੀ ਤੇ ਉੱਥੇ ਹੀ ਮਾਰ ਮੂਰ ਦਿੱਤੀ ਇਹਨਾਂ ਨੇ ਤੇ ਬਾਅਦ ਵਿੱਚ ਰੈਫਰ ਕਰਤਾ ਇਹਨਾਂ ਨੇ। ਤੇ ਬਾਅਦ ਵਿੱਚ ਜਿਹੜੀ ਨਰਸ ਆ ਉਹ ਵੀ ਨੱਠ ਨੁੱਠ ਗਈ। ਬਾਅਦ ਚ ਸਾਨੂੰ ਉਹਨੇ ਫੋਨ ਨੰਬਰ ਵੀ ਨਹੀਂ ਸਾਨੂੰ ਦਿੱਤਾ ਉਹਨੇ। ਸਾਡਾ ਨੰਬਰ ਲੈ ਲਿਆ, ਬਾਅਦ ਚ ਮਗਰੋਂ ਫੋਨ ਨਹੀਂ ਕੀਤਾ, ਨੰਬਰ ਨਹੀਂ ਦਿੱਤਾ ਉਹਨੇ ਸਾਨੂੰ।
ਕੇਸ ਕਰਕੇ ਚੱਲ ਗਏ ਲੱਭੇ ਨਹੀਂ।
ਉਹ ਅਸੀਂ ਇਸ ਘਰ ਤੇ ਕਹਿੰਦੇ ਆ ਵੀ ਉਹ ਉਹਨੇ ਹੀ ਮਾਰਿਆ ਵਾ।
ਅੱਛਾ, ਕਿੰਨੇ ਤਰੀਕ ਦੀ ਇਹ ਗੱਲ ਆ ਸਾਰੀ ਘਟਨਾ ਕਿੰਨੀ
ਇਹ 1 ਤਰੀਕ ਦੀ ਗੱਲ ਹੈ।
ਇੱਕ ਨਵੇਂ ਸਾਲ 1 ਜਨਵਰੀ
ਤਰੀਕ? ਇੱਕ ਤਰੀਕ ਤੋਂ ਬਾਅਦ
ਇਹ ਹੋਈ ਜੇ ਸਰ, ਵੈਸੇ ਤਾਂ ਪਹਿਲੇ ਹੋ ਗਈ ਸੀ, ਤੁਹਾਨੂੰ ਬਾਕੀ ਤਾਂ ਤੁਹਾਨੂੰ ਪਤਾ।
ਪਹਿਲ ਰੈਫਰ ਕਰਤਾ ਨਾ।
ਆਹੋ, ਤੇ ਉਹਦਾ ਵੀ ਮਰੀ ਲਾਈ ਸੀ ਇੱਕ ਹਿਸਾਬ ਦੀ।
ਮਰੀ ਲਾਈ ਜੀ, ਮਸ਼ੀਨ ਚਲਾ ਰਹੇ
ਉਸ ਤੋਂ ਬਾਅਦ ਸ਼ਿਕਾਇਤ ਕੀਤੀ ਕਿਤੇ?
ਸ਼ਿਕਾਇਤ ਸਰ ਕੀਤੀ ਸੀ ਉੱਥੇ ਹੀ, ਕਿੱਥੇ ਸਾਦੀ
ਵੀ ਕੀਤੀ ਸਾਰੇ ਕੀਤੀ।
ਕੋਈ ਕਾਰਵਾਈ ਕੀਤੀ ਉਹਨਾਂ ਨੇ ਜਾਂ ਕੋਈ?
ਸਾਰੀ ਕੀਤੀ। ਹਾਂਜੀ, ਕਾਰਵਾਈ ਨਹੀਂ ਨਾ ਸਾਡੀ ਕੋਈ ਸੁਣਾਈ ਨਹੀਂ ਨਾ ਹੋਣ ਦੀ ਸਾਡੀ
ਨਹੀਂ, ਕੋਈ ਕਾਰਵਾਈ ਨਹੀਂ ਹੋਣੀ ਸਰ, ਕੋਈ ਸੁਣਾਈ ਨਹੀਂ ਹੋ ਰਹੀ।
ਤੇ ਜਿਹਦੇ ਕਰਕੇ ਧਰਨਾ ਲਾਉਣਾ ਪਿਆ।
ਸੁਣਾਈ ਨਹੀਂ, ਇਸੇ ਕਰਕੇ ਸਾਨੂੰ ਧਰਨਾ ਲਾਉਣਾ ਪੈਣ ਡਿਆ ਵਾ।
ਹਾਂ, ਜੇ ਧਰਨਾ ਸੁਣਾਈ ਨਹੀਂ।
ਜਾਂ ਹੋਰ?
ਸਾਨੂੰ ਇਨਸਾਫ ਚਾਹੀਦਾ ਵਾ, ਪਰਚਾ ਹੋਣਾ ਚਾਹੀਦਾ।
ਸਾਹਿਬ ਤੇ ਉਹਨੂੰ ਪਰਚਾ ਹੋਣਾ ਚਾਹੀਦਾ ਜਿਹਨਾਂ ਕੀਤਾ, ਜਿਹਨਾਂ ਮਾਰਿਆ।
ਨਾਲੇ ਉਹ ਡਾਕਟਰ ਜਿਹੜਾ ਮਰੂਗਾ ਸਰ, ਹੋਰ ਕੋਈ ਵਿਚਾਰਾ।
ਕੀ ਨਾਮ ਹਸਪਤਾਲ ਦਾ?
Civil hospital sir.
ਇੱਕ ਮਿੰਟ, ਇਹ ਨਾ ਕੇਸ ਹੋਣ ਵਾਲਾ ਸੀ ਇਹਦਾ, ਇਹ ਲੈ ਗਏ ਕਾਦੀਆਂ ਹਸਪੀਟਲ, ਬੱਚਾ ਹੋਣ ਵਾਲਾ ਸੀ।
ਬੱਚਾ ਹੋਣ ਵਾਲਾ ਸੀ।
ਇਹ ਮੁੰਡੇ 5 ਦੀ ਗੱਲ ਹੈ, 5 ਇਹਨਾਂ ਖੜਿਆ ਵਾ ਤੇ 6 ਵਜੇ ਕੇਸ ਹੋ ਗਿਆ ਮੇਰੇ ਹਿਸਾਬ ਨਾਲ। ਤੇ ਉਹ ਤੋਂ ਬਾਅਦ ਉਦੋਂ ਜਦੋਂ ਕੇਸ ਹੋਇਆ, ਉਦੋਂ ਉਹਨੂੰ ਦਰਦ ਮਹਿਸੂਸ ਹੋਈ ਹੈ ਵੀ ਮੈਨੂੰ ਕੋਈ ਜਿੱਦਾਂ ਚੀਜ਼ ਉਦੋਂ ਕੱਟੀ ਗਈ ਆ, ਉਦੋਂ ਉਹ ਕਹਿੰਦਾ ਦਰਦ ਮਹਿਸੂਸ ਕਰ ਲਈ ਉਹਨੇ। ਉਹ ਤੋਂ ਬਾਅਦ ਇਹਨਾਂ ਉੱਥੇ ਰੱਖ ਲਿਆ ਵਾ, ਇਹਨਾਂ ਸ਼ਾਮੀ ਰੈਫਰ ਕੀਤਾ ਜਦੋਂ ਮਰੀਜ਼ ਬਿਲਕੁਲ ਖਤਮ ਹੋ ਗਿਆ, ਜਦੋਂ ਦੌਰੇ ਪੈਣੇ ਸ਼ੁਰੂ ਹੋ ਗਿਆ, 9 ਗ੍ਰਾਮ ਖੂਨ ਚ ਡਿਲੀਵਰੀ ਹੋਈ ਆ। ਜਦੋਂ ਇਹਨਾਂ ਉੱਥੋਂ ਕੀਤਾ ਵਾ 4 ਗ੍ਰਾਮ ਖੂਨ ਆਇਆ ਸਾਰਾ, ਉਸ ਤੋਂ ਕੇਸ ਖਤਮ ਹੋਇਆ, ਡੈਡ ਮਿਲਿਆ। ਤੇ 9 ਦਿਨ ਆਪਾਂ ਜੇ ਲਾ ਕੇ ਰੱਖਿਆ ਵਾ, ਬਿਲਕੁਲ ਡੈਡ ਨੂੰ ਰੱਖਿਆ।
9 ਦਿਨ ਰਿਹਾ ਬੱਚਾ ਸਰਕਾਰੀ?
9 ਬੱਚਾ।
ਬੱਚਾ ਨਹੀਂ, 9 ਦਿਨ।
ਤੇ ਬੱਚਾ ਕਿਵੇਂ ਹੈ?
ਬੱਚਾ ਇਹ ਸੀਰੀਅਸ ਹੈ, ਉਹ ਵੀ ਇਦਾਂ ਹੀ ਆ, ਉਹ ਐਡਮਿਟ।
ਕਹਿੰਦੀ ਆ ਵੀ ਇਹਨੂੰ
ਭਾਜੀ, ਇਹਦੇ ਕਾਕਾ ਹੋਇਆ, ਮੈਡਮ ਇਹਨਾਂ ਨੇ ਇਹ ਦੱਸਿਆ ਨਹੀਂ ਵੀ ਰਿਸਕੀ ਆ ਜਿਹੜੀ ਮੈਡਮ ਨੇ ਰੈਫਰ ਕੀਤਾ।
ਇਹ ਸਰਬਜੀਤ ਕੌਰ ਹੈ। ਇਹ ਵੀ ਸਾਨੂੰ ਪ੍ਰਸ਼ਾਸਨ ਤੋਂ ਮੰਗ ਇਨਸਾਫ ਚਾਹੀਦਾ, ਇਨਸਾਫ। ਜਿਹੜਾ ਸਟਾਫ ਆ ਉਹ ਤੇ ਬਣਦੀ ਕਾਰਵਾਈ ਹੁਣੇ ਹੋਣੀ ਚਾਹੀਦੀ ਹੈ।
ਕਾਦੀਆਂ ਥਾਣੇ ਗੱਲ ਕੀਤੀ ਸੀ
ਅਸੀਂ ਸਾਰੇ ਥਾਂ ਐਪਲੀਕੇਸ਼ਨ ਦਿੱਤੀ ਆ, ਕਾਦੀਆਂ ਥਾਣੇ ਪਹੁੰਚਾਈ ਆ, ਐਸਐਸਪੀ ਸਾਹਿਬ ਨੂੰ ਮਿਲੇ ਆ, ਡੀਸੀ ਸਾਹਿਬ ਨੂੰ ਮਿਲੇ ਆ ਤੇ ਸਾਡੀ ਸੁਣੀ ਨਹੀਂ ਆ। 9 ਦਿਨ ਹੋ ਗਿਆ। ਫਿਰ ਆਪਾਂ ਗੁਰਦਾਸਪੁਰ ਦੇ ਕੇ ਐਪਲੀਕੇਸ਼ਨ ਇਹਨਾਂ ਨੂੰ ਸਿਵਲ ਚਾਰਜ ਉੱਥੇ ਦੇ ਕੇ ਹਰ ਥਾਂ ਐਪਲੀਕੇਸ਼ਨ ਦੇ ਕੇ ਸਾਡੇ ਕੋਲ ਸਬੂਤ ਆ। ਅਸੀਂ ਤਾਂ ਧਰਨਾ ਨਹੀਂ ਲਾਇਆ, ਸਾਡੀ ਸੁਣਾਈ ਨਹੀਂ ਹੋਈ। ਅਸੀਂ ਆਪਣਾ ਧਰਨਾ ਲਾਇਆ, ਕਾਇਦੇ ਕਾਨੂੰਨ ਨਾਲ ਲਾਇਆ। ਸਾਨੂੰ ਇਨਸਾਫ ਮਿਲੇਗਾ, ਧਰਨਾ ਚੁੱਕਿਆ ਜਾਊ, ਪਰ ਰਾਤ ਪਏ 2 ਦਿਨ ਲੱਗੇ, ਹਫਤਾ ਲੱਗੇ, ਆਪਾਂ ਇੱਥੇ ਰਹਾਂਗੇ। ਇੱਥੇ ਪ੍ਰਸ਼ਾਸਨ ਆਏਗਾ ਤੇ ਸਾਨੂੰ ਇਨਸਾਫ ਮਿਲੇਗਾ ਤੇ ਫਿਰ ਆਪਾਂ ਲਾਸ਼ ਉੱਤੇ ਬਣਦੀ ਕਾਰਵਾਈ ਪਰਚਾ ਕਰੋ ਸਟਾਫ ਤੇ, ਕਤਲ ਦਾ ਪਰਚਾ ਹੋਣਾ ਚਾਹੀਦਾ।
ਇਨਸਾਫ ਕੀ ਮੰਗਦੇ ਆ?
ਵੇਖੋ, ਇੱਕ ਲੇਡੀਜ਼ ਮਾਰ ਕੇ ਸੁੱਟੀ ਆ, ਬੱਚਾ ਮਰਨੇ ਪਿਆ, ਦੋ ਕਤਲ ਇਹਨਾਂ ਕੀਤੇ ਆ। ਕਿਹਦਾ ਅੱਗੇ ਵੀ ਕਿੰਨੇ ਕੇਸ ਖਰਾਬ ਕੀਤੀ ਹੋਣਗੇ। ਸਾਨੂੰ ਮੰਗ ਚਾਹੀਦੀ ਇਸ ਇਨਸਾਫ ਦਿਓ, ਇਨਸਾਫ ਦਿਓ ਤਾਂ ਠੀਕ ਆ।
ਜਿੰਨੇ ਉੱਥੇ ਨਰਸਾਂ, ਜਿੰਨੇ ਉੱਥੇ ਡਾਕਟਰ, ਉਹਨਾਂ ਦੇ ਪਰਚਾ ਕਰਨ।
ਹੁਣੇ ਮੌਕੇ ਤੇ ਪਰਚਾ ਕਰਨ ਤੇ ਫਿਰ ਆਪਾਂ ਡੈੱਡ ਬਾਡੀ ਖੜ ਕੇ ਸੰਸਕਾਰ ਕਰਾਂਗੇ, ਨਹੀਂ ਤਾਂ ਆਪਾਂ ਡੈੱਡ ਬਾਡੀ ਖੜਾਂਗੇ। ਭਾਈ ਸਾਨੂੰ ਇੱਥੇ 10 ਦਿਨ ਮਹੀਨਾ ਪੈਣਾ।
ਭਾਜੀ, ਜਿੱਦਣ ਡਿਲੀਵਰੀ ਹੋਈ ਉਦੋਂ ਲਾਈਟ ਚਲ ਗਈ, ਛੋਟੇ ਫੋਨਾਂ ਨਾਲ ਡਿਲੀਵਰੀ ਕਰਦੇ ਰਹੇ। ਬੱਚੇ ਦੀ ਉਹ ਬੱਚੇ ਵਾਲੀ ਜਿਹੜੀ ਓਲ ਹੁੰਦੀ ਉਹ ਵਿੱਚ ਰਹਿ ਗਈ, ਉਹਦੇ ਕਾਰਨ ਸਾਰੀ ਜ਼ਹਿਰ ਫੈਲ ਗਈ। ਇਹਨਾਂ ਨੂੰ ਦੱਸਿਆ ਨਹੀਂ ਵੀ ਰਿਸਕ ਵਾ। ਇਹ ਸਾਰੀ ਦਿਹਾੜੀ ਇਲਾਜ ਕਰਦੇ, ਗਲੂਕੋਸ ਲਾਉਂਦੇ ਰਹੇ ਤੇ 7 ਵਜੇ ਸ਼ਾਮੀ ਇਹਨੂੰ ਰੈਫਰ ਕਰਤਾ ਬਟਾਲੇ, ਬਟਾਲੇ ਵਾਲਿਆਂ ਨੇ ਅੰਮ੍ਰਿਤਸਰ ਕਰਤਾ। ਇਹਦੇ ਕਾਰਨ ਇਹਦੀ ਮੌਤ ਹੋ ਗਈ। ਇਹੋ ਜਿਹਾ ਇਨਸਾਫ ਚਾਹੀਦਾ ਸਰ।
ਤੇ ਇਹ ਦੱਸ ਦੇਣਾ ਕਿ ਬੱਚੇ ਦੇ ਹਾਲਾਤ ਕਿਵੇਂ ਨੇ?
ਬੱਚੇ ਦੇ ਹਾਲਾਤ ਸਰ ਇਦਾਂ ਹੀ ਆ, ਇਦਾਂ ਹੀ ਸਰ।
ਅੱਜ ਕਾਹਲਵਾਂ ਪਿੰਡ ਦੇ ਹੈਗੇ ਆ ਇੰਦਰ ਸਿੰਘ, ਉਹਨਾਂ ਵੱਲੋਂ ਇੱਕ ਐਸਡੀਐਮ ਆਫਿਸ ਵੀ ਦਰਖਾਸਤ ਦਿੱਤੀ ਗਈ, ਡੀਸੀ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਕਿ ਉਹਨਾਂ ਦੀ ਜਿਹੜੀ ਨੂੰਹ ਹੈਗੀ ਸਰਬਜੀਤ ਕੌਰ, ਉਹਦੀ ਡੈਥ ਹੋ ਚੁੱਕੀ ਹੈ ਔਰ ਉਹ 1/1 ਜਿਹੜਾ 2026 ਨੂੰ ਉਹਨੂੰ ਡਿਲੀਵਰੀ ਕੇਸ ਦੇ ਵਿੱਚ ਉਹ ਦਾਖਲ ਹੋਈ ਸੀਗੀ। ਪਰ ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜੇ ਡਾਕਟਰ ਸਾਹਿਬ ਨੇ ਉੱਥੇ ਇਹਨਾਂ ਦਾ ਡਿਲੀਵਰੀ ਕੀਤੀ ਸੀਗੀ, ਉੱਥੇ ਲਾਈਟ ਦਾ ਪੂਰਾ ਪ੍ਰਬੰਧ ਨਹੀਂ ਸੀਗਾ ਤੇ ਉਹਨਾਂ ਨੇ ਮੋਬਾਈਲ ਦੇ ਜਿਹੜੇ ਟਾਰਚ ਦੀ ਲਾਈਟਾਂ ਦੇ ਮਤਲਬ ਉਹਨੇ ਮੱਦੇ ਨਜ਼ਰ ਰੱਖਦੇ ਹੋਏ ਉਹਦੇ ਵਿੱਚ ਹੀ ਉਹਦੀ ਹੈਲਪ ਨਾਲ ਹੀ ਇਹਨਾਂ ਨੇ ਡਿਲੀਵਰੀ ਕਰਤੀ, ਜਿਹਦੇ ਨਾਲ ਉਹਨਾਂ ਦੀ ਅਣਗਹਿਲੀ ਹੋਈ ਔਰ ਉਹਨਾਂ ਦੀ ਨੂੰਹ ਸਰਬਜੀਤ ਕੌਰ ਦੀ ਨਾ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਫਿਰ ਉਹਨਾਂ ਨੇ ਜਦੋਂ ਉਹਨਾਂ ਦੇ ਹੱਥੋਂ ਇਹ ਚੀਜ਼ ਨਿਕਲ ਗਈ ਤੇ ਉਹਨਾਂ ਨੇ ਇਹਨਾਂ ਨੂੰ ਰੈਫਰ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਦਾ ਕਰ ਦਿੱਤਾ, ਜਿੱਥੇ ਕਿ ਅੱਜ ਉਹਦੀ ਲੜਕੀ ਦੀ ਅਨਫੋਰਚੂਨੇਟਲੀ ਡੈਥ ਹੋ ਚੁੱਕੀ ਹੈ। ਤੇ ਉਹਦੇ ਕੰਸਰਨ 'ਚ ਇਹਨਾਂ ਨੇ ਇੱਥੇ ਲਾਇਆ ਵੀ ਉਹਨਾਂ ਡਾਕਟਰਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਐਸਡੀਐਮ ਸਾਹਿਬ ਵੱਲੋਂ ਵੀ ਔਰ ਡੀਸੀ ਸਾਹਿਬ ਵੱਲੋਂ ਵੀ ਇਹਦੇ ਲਈ ਜੋ ਕਾਨੂੰਨ ਦੇ ਮੁਤਾਬਿਕ ਪ੍ਰੋਸੀਜਰ ਹੈਗਾ ਉਹ ਅਡਾਪਟ ਕਰ ਲਿਆ ਗਿਆ ਹੈ ਤੇ ਇਹਨਾਂ ਨੂੰ ਇਹਨਾਂ ਦੀ ਜੋ ਬਣਦੀ ਕੰਪਨਸੇਸ਼ਨ ਉਹ ਵੀ ਹੋਏਗੀ ਔਰ ਜਿਹੜੇ ਡਾਕਟਰਾਂ ਦੀ ਅਣਗਹਿਲੀ ਹੈ ਉਹਦੇ ਕੰਸਰਨ 'ਚ ਇੱਕ ਡਾਕਟਰਸ ਦਾ ਬੋਰਡ ਬਣਾਇਆ ਜਾਏਗਾ। ਉਹ ਬੋਰਡ ਜੋ ਰਿਪੋਰਟ ਦੇਗਾ ਉਹਦੇ ਅਕੋਰਡਿੰਗਲੀ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਸਰ, ਇਹ ਕਿੰਨੇ ਦਿਨਾਂ ਚ ਰਿਪੋਰਟ ਆਏਗੀ ਜੀ?
ਇਹ ਤਾਂ ਇਨਸਟੈਂਟ ਹੀ ਹੋ ਗਿਆ ਜੀ, ਹੁਣ ਵੱਧ ਤੋਂ ਵੱਧ 1-2 ਦਿਨ ਦੇ ਵਿੱਚ ਜਿਹੜੀ ਉਹ ਰਿਪੋਰਟ ਦੇ ਦੇਣਗੇ ਆਪਣੀ।
ਜੇ ਡਾਕਟਰ ਦੋਸ਼ੀ ਪਾਏ ਜਾਂਦੇ ਆ ਤੇ ਉਹਨਾਂ ਦੇ ਖਿਲਾਫ ਕੀ ਕਾਰਵਾਈ?
ਆਬਵੀਅਸਲੀ ਜੀ, ਜੋ ਡਾਕਟਰਾਂ ਦੀ ਉਹ ਜਿਹੜਾ ਬੋਰਡ ਬਣੇਗਾ ਉਹਨਾਂ ਦੀ ਰਿਪੋਰਟ ਤੇ ਜੋ ਹੋਏਗੀ ਉਹਦੇ ਅਣਗਹਿਲੀ ਨਿਕਲਦੀ ਹੈ ਤੇ ਉਹ ਵਾਕਈ ਉਹਦੀ FIR lodge ਹੋਏਗੀ।
ਹੁਣ ਘਰ ਵਾਲੇ ਕੀ ਕਹਿੰਦੇ, ਧਰਨਾ ਚੁੱਕਿਆ
ਘਰ ਵਾਲਿਆਂ ਨੂੰ ਸਮਝਾਇਆ ਜੀ ਇਸ ਬਾਰੇ, ਉਹਨਾਂ ਨੂੰ ਸਾਰੇ ਲਾਅ ਪੁਆਇੰਟਸ ਵੀ ਦੱਸ ਦਿੱਤੇ ਗਏ ਆ। ਉਹਨਾਂ ਨੂੰ ਇਹ ਵੀ ਦੱਸ ਦਿੱਤਾ ਗਿਆ ਕਿ ਸਾਡੇ ਵੱਲੋਂ ਪ੍ਰੋਸੀਜਰ ਸਾਰਾ ਅਡਾਪਟ ਕਰ ਲਿਆ ਗਿਆ। ਬਾਕੀ ਉਹਨਾਂ ਨਾਲ ਗੱਲਬਾਤ ਕਰ ਰਹੇ ਆ, ਕਰ ਲੈਣਗੇ ਉਹ।